ਜਿੱਥੇ ਰੂਲਿੰਗ ਪਾਰਟੀ ਦੋ ਵਾਰ ਲਗਾਤਾਰ ਰਹੀ ਹੈ ਸ਼੍ਰੋਮਣੀ ਅਕਾਲੀ ਦਲ, ਤੇ ਇਸ ਵਾਰ ਜੋ ਹੈ ਤੀਜੇ ਨੰਬਰ ਤੇ ਆਈ ਹੈ।
ਲੋਕਾਂ ਦੇ ਵਿੱਚ ਰੁਝਾਨ ਚੱਲ ਰਿਹਾ ਸੀ ਪ੍ਰੋ ਮੋਦੀ ਔਰ ਐਂਟੀ ਮੋਦੀ। ਪੰਜਾਬ ਦੇ ਲੋਕਾਂ ਨੇ by and large anti Modi ਹੋਣ ਨੂੰ ਚੂਜ਼ ਕੀਤਾ ਔਰ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਗੱਲ ਸੀ ਕਿ ਜਿੰਨੀਆਂ ਸੀਟਾਂ ਅਕਾਲੀ ਦਲ ਦੀਆਂ ਆਉਣਗੀਆਂ, ਇਹ ਐਨਡੀਏ ਦੀ ਸਪੋਰਟ ਕਰਨਗੇ। ਉਹ ਸਾਡੇ ਲਈ ਇੱਕ ਬੜਾ ਵੱਡਾ ਰੀਜ਼ਨ ਬਣਿਆ। ਪਰ ਪਤਾ ਨਹੀਂ ਕਿਉਂ ਕੁਝ ਲੀਡਰ ਜਿਹੜੇ ਬਾਗੀ ਹੋ ਜਾਂਦੇ ਆ, ਕੁਝ ਉਹ ਪਾਰਟੀ ਛੱਡ ਜਾਂਦੇ ਆ, ਕੁਝ ਲੀਡਰ ਪਾਰਟੀ ਦੇ ਅੰਦਰ ਰਹਿ ਕੇ ਪਾਰਟੀ ਦਾ ਵਿਰੋਧ ਕਰੀ ਜਾਂਦੇ ਆ। ਜਿਸ ਵਿਅਕਤੀ ਨੂੰ ਪਾਰਟੀ ਪ੍ਰਧਾਨ ਨੇ ਟਿਕਟ ਦੇਤੀ, ਜਿਹੜੇ ਲੋਕ ਨਾਲ ਜਾ ਕੇ ਉਸ ਵਿਅਕਤੀ ਟਿਕਟ ਲੈ ਕੇ ਆਉਂਦੇ ਆ, ਉਹ ਬਾਹਰ ਨਿਕਲ ਕੇ ਗੱਡੀ 'ਚ ਬਹਿ ਕੇ ਕਹਿੰਦੇ ਆ, ਇਹਨੇ ਕਿਹੜਾ ਜਿੱਤਣਾ।
ਲੱਗ ਕੀ ਰਿਹਾ ਕਿ ਕੀ ਵਜ੍ਹਾ ਹੋ ਸਕਦੀ ਕਿ ਕਿੱਥੇ ਜੋ ਹੈ ਪਾਰਟੀ ਮਾਰ ਗਈ?
ਹਿੰਦੁਸਤਾਨ 'ਚ ਪਹਿਲੀ ਸਟੇਟ ਬਣੀ ਪੰਜਾਬ ਜਿੱਥੇ ਬਿਜਲੀ ਸਾਡੇ ਕੋਲ ਸਰਪਲਸ ਆ ਗਈ ਸੀ। ਇਹਦਾ ਮਤਲਬ ਇਹ ਹੈ ਕਿ ਜਿਸ ਲੈਵਲ ਤੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਲੋਕਾਂ ਨੂੰ ਜੋੜਨ ਲਈ ਮਿਹਨਤ ਕਰ ਰਹੇ ਆ, ਤਾਂ ਨੀਚੇ ਅਸੀਂ ਵਰਕਰਾਂ ਨੇ ਕੀਤੀ ਨਹੀਂ, ਆਗੂਆਂ ਨੇ ਕੀਤੀ ਨਹੀਂ। ਦੇਖੋ, ਮੁੜ ਸੱਤਾ 'ਚ ਤਾਂ ਪਾਰਟੀ ਜ਼ਰੂਰ ਆਊਗੀ, ਇਹ ਤਾਂ ਸ਼ੋਰ ਹੈ।
The summer news ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਸਾਕਸ਼ੀ। ਜਿੱਥੇ ਲੁਧਿਆਣਾ ਸ਼ਹਿਰ ਦੇ ਵਿੱਚ ਲੋਕ ਸਭਾ ਚੁਣਾਵ ਦੀ ਗੱਲ ਕਰੀਏ ਤੇ ਕਾਂਗਰਸ ਪਾਰਟੀ ਦੀ ਜੋ ਹੈ ਜਿੱਤ ਹੋਈ ਹੈ, ਉੱਥੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਇਸ ਵਾਰ ਪੂਰੇ ਪੰਜਾਬ ਦੇ ਵਿੱਚ ਹੀ ਵੋਟ ਸ਼ੇਅਰ ਉਹਨਾਂ ਦਾ ਕਾਫੀ ਜ਼ਿਆਦਾ ਅ, ਗਿਰਿਆ ਨਜ਼ਰ ਆਇਆ। ਵੋਟ ਸ਼ੇਅਰ ਦੇ ਵਿੱਚ ਕਾਫੀ ਗਿਰਾਵਟ ਦਰਜ ਹੋਈ। ਪੂਰੇ ਪੰਜਾਬ ਦੀ ਗੱਲ ਕਰਾਂਗੇ, ਕਿਤੇ ਪਹਿਲਾਂ ਰੂਲਿੰਗ ਪਾਰਟੀ ਦੋ ਵਾਰ ਲਗਾਤਾਰ ਰਹੀ ਹੈ ਸ਼੍ਰੋਮਣੀ ਅਕਾਲੀ ਦਲ, ਤੇ ਇਸ ਵਾਰ ਕਾਫੀ ਜ਼ਿਆਦਾ ਜੋ ਹੈ ਨਿਰਾਸ਼ਾਜਨਕ ਅ, ਨਤੀਜੇ ਸਾਹਮਣੇ ਆਏ। ਇਸ ਇਸੀ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਜਗਬੀਰ ਸਿੰਘ ਸੋਖੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਇਸ ਵਾਰ ਪੰਜਾਬ ਦੇ ਵਿੱਚ ਹਾਲਾਤ ਕੁਝ ਡਿਫਰੈਂਟ ਨਜ਼ਰ ਆਏ, ਜਿੱਥੇ ਰੂਲਿੰਗ ਪਾਰਟੀ ਦੋ ਵਾਰ ਲਗਾਤਾਰ ਰਹੀ ਹੈ ਸ਼੍ਰੋਮਣੀ ਅਕਾਲੀ ਦਲ, ਤੇ ਇਸ ਵਾਰ ਜੋ ਹੈ ਤੀਜੇ ਨੰਬਰ ਤੇ ਆਈ ਹੈ। ਕਿਤੇ ਨਾ ਕਿਤੇ ਕਾਫੀ ਵੋਟ ਸ਼ੇਅਰ ਗਿਰਿਆ ਹੈ। ਕੀ ਸਮਝਦੇ ਹੋ, ਕੀ ਕਾਰਨ ਹੈ ਇਸ ਦਾ?
ਦੇਖੋ, ਇਹਦਾ ਜਿਹੜਾ ਫੌਰੀ ਕਾਰਨ ਹੈ, ਕਿਉਂਕਿ ਇਹ ਲੋਕ ਸਭਾ ਦੀਆਂ ਚੋਣਾਂ ਸੀਗੀਆਂ, ਇਹਦੇ ਕਰਕੇ ਪੂਰੇ ਦੇਸ਼ ਦੇ ਵਿੱਚ ਇੱਕ ਜਿਹੜਾ ਲੋਕਾਂ ਦੇ ਵਿੱਚ ਰੁਝਾਨ ਚੱਲ ਰਿਹਾ ਸੀ ਪ੍ਰੋ ਮੋਦੀ ਔਰ ਐਂਟੀ ਮੋਦੀ, ਔਰ ਪੰਜਾਬ ਦੇ ਲੋਕਾਂ ਨੇ by and large anti Modi ਹੋਣ ਨੂੰ ਚੂਜ਼ ਕੀਤਾ ਔਰ ਸ਼੍ਰੋਮਣੀ ਅਕਾਲੀ ਦਲ ਇਹ ਗੱਲ ਨਹੀਂ ਦੱਸ ਸਕਿਆ ਪੰਜਾਬ ਦੀ ਜਨਤਾ ਨੂੰ ਕਿ ਅਸੀਂ ਜਿੱਤਣ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਜਾਂ ਐਨਡੀਏ ਦੇ ਨਾਲ ਨਹੀਂ ਜਾਵਾਂਗੇ। ਔਰ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਗੱਲ ਸੀ ਕਿ ਜਿੰਨੀਆਂ ਸੀਟਾਂ ਅਕਾਲੀ ਦਲ ਦੀਆਂ ਆਉਣਗੀਆਂ, ਇਹ ਐਨਡੀਏ ਦੀ ਸਪੋਰਟ ਕਰਨਗੇ। ਉਹ ਸਾਡੇ ਲਈ ਇੱਕ ਬੜਾ ਵੱਡਾ ਰੀਜ਼ਨ ਬਣਿਆ, ਜਿਹਦੇ ਕਰਕੇ ਅਸੀਂ ਮੈਂ ਸਮਝਦਾ ਕਿ ਸਾਡਾ ਵੋਟ ਸ਼ੇਅਰ ਬਹੁਤ ਜ਼ਿਆਦਾ ਘਟਿਆ। ਇਸੇ ਕਰਕੇ ਕਿਉਂਕਿ ਇੰਡੀਆ ਗੱਠਜੋੜ ਬਣਿਆ ਸੀ ਅਤੇ ਲੋਕ ਇੱਕ ਬਦਲ ਚਾਹੁੰਦੇ ਸੀਗੇ, ਤੇ ਇਸੇ ਕਰਕੇ ਜਿਹੜੇ ਉਹ ਜ਼ਿਆਦਾ ਵੋਟਾਂ, ਵੋਟ ਸ਼ੇਅਰ ਆ, ਉਹ ਕਾਂਗਰਸ ਪਾਰਟੀ ਵੱਲ ਤੇ ਉਹਨਾਂ ਦੇ ਜਿਹੜੇ ਭਾਈਵਾਲ ਸੀਗੇ ਆਮ ਆਦਮੀ ਪਾਰਟੀ, ਉਹਦੇ ਵੱਲ ਨੂੰ ਸ਼ਿਫਟ ਹੋਇਆ। ਪਰ ਇਹਦੇ ਨਾਲ ਨਾਲ ਇੱਕ ਗੱਲ ਹੋਰ ਇਸ ਵਾਰੀ ਪੰਜਾਬ ਨੇ ਕਲੀਅਰ ਕਰਤੀ ਆ ਕਿ ਝੂਠ ਬੋਲਣ ਦੀ ਰਾਜਨੀਤੀ, ਲਾਰੇਬਾਜ਼ੀ ਦੀ ਰਾਜਨੀਤੀ, ਕੇਵਲ ਇੱਕ ਮੁਫਤ ਬਿਜਲੀ ਦੇ ਕੇ ਸੱਤਾ ਹਥਿਆਉਣੀ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣ ਦਾ ਝੂਠ ਬੋਲਿਆ ਗਿਆ, ਉਹ ਉਹ ਸਾਰੇ ਕੁਛ ਕਰਕੇ, ਨਸ਼ੇ ਖਤਮ ਕਰਨ ਦੇ ਗੱਲਾਂ ਕਰਕੇ ਜਿਹੜੀ ਆਮ ਆਦਮੀ ਪਾਰਟੀ ਸੱਤਾ 'ਚ ਆਈ ਸੀ, ਉਹ ਸਾਰੇ ਉਹਨਾਂ ਦੇ ਜਿਹੜੇ ਹੈਗੇ ਆ, ਉਹ ਜਦੋਂ ਸੁਪਨੇ ਤਿੜਕੇ ਆ ਪੰਜਾਬੀਆਂ ਦੇ, ਤਾਂ ਉਹਨਾਂ ਨੇ ਇੱਕ ਤਰੀਕੇ ਨਾਲ ਮੌਜੂਦਾ ਇਨਕੰਬੈਂਟ ਗੌਰਮੈਂਟ ਨੂੰ ਵੀ ਸ਼ੀਸ਼ਾ ਦਿਖਾਇਆ ਕਿ ਸਤਾਈ ਵਿੱਚ ਤੁਹਾਡਾ ਹਸ਼ਰ ਕੀ ਹੋਣਾ। ਪੰਜਾਬ ਇੱਕ ਸ਼ਿਫਟ ਵੱਲ ਨੂੰ ਵੀ ਵਧਿਆ ਤੇ ਅਸੀਂ ਨਹੀਂ ਸਮਝਦੇ ਕਿ ਜਿਹੜਾ ਲੋਕ ਸਭਾ ਚੋਣਾਂ ਦਾ ਨਤੀਜਾ ਆ, ਉਹਦਾ ਸੇਮ ਜਿਹੜਾ ਪੈਟਰਨ ਆ ਵਿਧਾਨ ਸਭਾ ਚੋਣਾਂ ਵਿੱਚ ਰਹੂਗਾ, ਔਰ ਸਾਨੂੰ ਲੱਗਦਾ ਕਿ ਆ ਜਲੰਧਰ ਦੀ ਬਾਈ ਇਲੈਕਸ਼ਨ ਦੇ ਵਿੱਚ ਹੀ ਇਹ ਜਿਹੜਾ ਪੈਟਰਨ ਆ ਲੋਕ ਸਭਾ ਵਾਲਾ, ਉਹ ਚੇਂਜ ਹੋ ਜਾਊਗਾ।
ਸਰ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਨੇਤਾਵਾਂ ਵੱਲੋਂ ਬੜੇ ਵੱਡੇ ਵੱਡੇ ਬਿਆਨ ਆ ਰਹੇ ਨੇ। ਅਗਰ ਬਰਾੜ ਸਾਹਿਬ ਦੀ ਗੱਲ ਕਰੀਏ, ਤੁਸੀਂ ਸੁਣਿਆ ਹੀ ਹੋਣਾ, ਕਾਫੀ ਵੱਡੇ ਖੁਲਾਸੇ ਉਹਨਾਂ ਵੱਲੋਂ ਕੀਤੇ ਗਏ ਨੇ। ਲਗਾਤਾਰ ਸਿੱਧਾ ਸਿੱਧੇ ਨਿਸ਼ਾਨੇ ਵੀ ਕਈ ਨੇਤਾਵਾਂ ਤੇ ਲਗਾਏ ਗਏ ਨੇ। ਲੁਧਿਆਣਾ ਤੋਂ ਮਹੇਸ਼ਇੰਦਰ ਗਰੇਵਾਲ ਦੀ ਗੱਲ ਕਰੀਏ, ਉਹਨਾਂ ਤੇ ਵੀ ਕਾਫੀ ਜੋ ਹੈ ਉਹਨਾਂ ਨੇ ਕੁਝ ਨਿਸ਼ਾਨੇ ਸਾਧੇ ਨੇ। ਉਸ ਬਾਰੇ ਕੀ ਕਹਿਣਾ ਚਾਹੋ?
ਦੇਖੋ, ਇਹਦੇ ਬਾਰੇ ਤਾਂ ਕਿਉਂਕਿ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਹਲਕਾ ਆਤਮਨਗਰ ਦਾ ਹਲਕਾ ਇੰਚਾਰਜ ਵੀ ਹਾਂ ਔਰ ਮੈਂ ਇੱਕ ਜ਼ਿੰਮੇਵਾਰੀ ਵਾਲੀ ਪੋਸਟ ਦੇ ਉੱਤੇ ਹਾਂ, ਮੇਰਾ ਇਹ ਮੰਨਣਾ ਕਿ ਜਥੇਬੰਦਕ ਢਾਂਚੇ ਦੇ ਵਿੱਚ ਪਾਰਟੀ ਪ੍ਰਧਾਨ ਸਾਹਿਬ ਦੇ ਹੁਕਮ ਦੇ ਅਨੁਸਾਰ ਕੰਮ ਕਰਨਾ ਚਾਹੀਦਾ। ਪਾਰਟੀ ਸੰਵਿਧਾਨ ਦੇ ਅਨੁਸਾਰ ਜਿਹੜੀਆਂ ਗੱਲਾਂ ਸਾਨੂੰ ਪਾਰਟੀ ਪਲੇਟਫਾਰਮ 'ਤੇ ਰੱਖਣੀਆਂ ਚਾਹੀਦੀਆਂ, ਉਹ ਪਾਰਟੀ ਪਲੇਟਫਾਰਮ 'ਤੇ ਹੀ ਚਾਹੀਦੀਆਂ। ਜਿਹੜੀਆਂ ਗੱਲਾਂ ਪਬਲਿਕ ਡੋਮੇਨ ਦੇ ਵਿੱਚ ਕਰਨ ਵਾਲੀਆਂ ਨੇ, ਉਹ ਹੀ ਕਰਨੀਆਂ ਚਾਹੀਦੀਆਂ। ਮੇਰੀ ਇੱਥੇ ਇਹ ਵੀ ਸੋਚ ਹੈ ਕਿ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਆਪ ਤਾਂ ਪਿਛਲੇ ਸੱਤ ਸਾਢੇ ਸੱਤ ਸਾਲਾਂ ਤੋਂ ਲਗਾਤਾਰ ਸਖਤ ਮਿਹਨਤ ਕਰ ਰਹੇ ਆ ਪਾਰਟੀ ਨੂੰ ਦੁਬਾਰਾ ਲੀਹਾਂ ਸਿਰ ਲਿਆਉਣ ਲਈ, ਪਰ ਪਤਾ ਨਹੀਂ ਕਿਉਂ ਕੁਛ ਲੀਡਰ ਜਿਹੜੇ ਬਾਗੀ ਹੋ ਜਾਂਦੇ ਆ, ਕੁਛ ਉਹ ਪਾਰਟੀ ਛੱਡ ਜਾਂਦੇ ਆ, ਫਿਰ ਉਹਨਾਂ ਦੀ ਬਾਹਰਲੀ ਪਾਰਟੀਆਂ ਦਾਲ ਨਹੀਂ ਗਲਦੀ, ਫਿਰ ਉਹ ਵਾਪਸ ਆ ਜਾਂਦੇ ਆ। ਕੁਛ ਲੀਡਰ ਪਾਰਟੀ ਦੇ ਅੰਦਰ ਰਹਿ ਕੇ ਪਾਰਟੀ ਦਾ ਵਿਰੋਧ ਕਰੀ ਜਾਂਦੇ ਆ। ਉਹ ਜਿਹੜੀ ਇਸ ਤਰੀਕੇ ਦੀ ਮੈਂ ਸਮਝਦਾ ਕਿ ਇਹ ਮਿਸਮੈਚ ਹੈ, ਇਹ ਕਿਤੇ ਨਾ ਕਿਤੇ ਵੋਟਰ ਦਾ ਮਨੋਬਲ ਤੋੜਦਾ ਸਾਡੇ ਨਾਲ ਜੁੜਨ ਦੇ ਲਈ। ਅਤੇ ਮੈਂ ਨਹੀਂ ਸਮਝਦਾ ਕਿ ਜਿਹੜੀਆਂ ਗੱਲਾਂ ਪਾਰਟੀ ਪਲੇਟਫਾਰਮ 'ਤੇ ਕਰਨੀਆਂ ਬਣਦੀਆਂ, ਉਹ ਉੱਥੇ ਹੀ ਕਰਨੀਆਂ ਚਾਹੀਦੀਆਂ, ਪਾਰਟੀ ਦੇ ਨੀਤੀ ਪ੍ਰੋਗਰਾਮ ਬਾਹਰ ਹੋਣੇ ਚਾਹੀਦੇ ਆ। ਇਹ ਵੀ ਇੱਕ ਕਾਰਨ ਹੈ ਜਿਹੜੀ ਇਹ ਧੜੇਬੰਦੀ ਬਣਦੀ ਹੈ, ਇਹ ਨਹੀਂ ਹੋਣੀ ਚਾਹੀਦੀ।
ਅੰਦਰ ਅਗਰ ਪਾਰਟੀ ਦੀ ਗੱਲ ਕਰੀਏ ਤੇ ਅੰਦਰੂਨੀ ਜੋ ਹੈ ਇੱਕ ਪੋਲਿਟਿਕਸ ਚੱਲ ਰਹੀ ਹੈ, ਇਹ ਵੀ ਕਹਿ ਸਕਦੇ ਹਾਂ।
ਜਦੋਂ ਹੈ ਹੀ ਪੋਲੀਟਿਕਸ, ਪਰ ਨਹੀਂ, ਦੇਖੋ, ਇੱਕ ਰਾਜਨੀਤਿਕ ਪਾਰਟੀ ਆ ਨਾ ਜੀ, ਘਰਾਂ 'ਚ ਵੀ ਸਾਡੇ ਪੋਲਿਟਿਕਸ ਚੱਲਦੀ ਹੁੰਦੀ ਆ।
ਪਾਰਟੀ ਦੇ ਵਿੱਚ ਹੀ ਚੱਲ ਰਹੀ ਹੈ।
ਸਾਡੇ ਘਰਾਂ 'ਚ ਇੱਕ ਵਿਆਹ ਰੱਖਿਆ ਹੋਵੇ, ਹਸਬੈਂਡ ਤੇ ਵਾਈਫ ਆਪਸ 'ਚ ਪੋਲਿਟਿਕਸ ਕਰਦੇ ਆ।
ਪਰ ਇਸ ਦੇ ਨਾਲ ਕਿਤੇ ਨਾ ਕਿਤੇ ਨੁਕਸਾਨ ਨੁਕਸਾਨ ਤਾਂ ਹੈ ਹੀ ਹੈ ਪਾਰਟੀ।
ਦੇਖੋ, ਮੈਂ ਤਾਂ ਖੁਦ ਗੱਲ ਕਹਿ ਰਿਹਾ ਕਿ ਜਦੋਂ ਤੁਸੀਂ ਵਿਦਨ ਪਾਰਟੀ ਵੀ ਪੋਲਿਟਿਕਸ ਕਰੋਗੇ, ਇੱਕ ਪਾਰਟੀ ਪਲੇਟਫਾਰਮ, ਇੱਕ ਪਾਰਟੀ ਦਾ ਨੀਤੀ ਵਿਧੀ ਵਿਧਾਨ, ਅਗਰ ਅਸੀਂ ਉਹਦੇ ਅਕੋਰਡਿੰਗ ਚੱਲਾਂਗੇ, ਫਿਰ ਅਸੀਂ ਲੋਕਾਂ 'ਚ ਆਪਣਾ ਇੱਕ ਮੈਸੇਜ ਲੈ ਕੇ ਜਾਵਾਂਗੇ ਕਿ ਅਸੀਂ ਯੂਨਾਈਟਿਡਲੀ ਚੱਲ ਰਹੇ ਹਾਂ। ਜੇ ਕੁਝ ਵਿਅਕਤੀਆਂ ਨੇ ਪਾਰਟੀ ਛੱਡ ਦੇਣੀ ਆ, ਕੁਝ ਨੇ ਪਾਰਟੀ ਦੇ ਖਿਲਾਫ ਬੋਲੀ ਜਾਣਾ, ਜਿਸ ਵਿਅਕਤੀ ਨੂੰ ਪਾਰਟੀ ਪ੍ਰਧਾਨ ਨੇ ਟਿਕਟ ਦੇਤੀ, ਜਿਹੜੇ ਲੋਕ ਨਾਲ ਜਾ ਕੇ ਉਸ ਵਿਅਕਤੀ ਟਿਕਟ ਲੈ ਕੇ ਆਉਂਦੇ ਆ, ਉਹ ਬਾਹਰ ਨਿਕਲ ਕੇ ਗੱਡੀ 'ਚ ਬਹਿ ਕੇ ਕਹਿੰਦੇ ਆ, ਇਹਨੇ ਕਿਹੜਾ ਜਿੱਤਣਾ। ਇਸ ਟਾਈਪ ਦੀ ਜਦੋਂ ਮੈਂ ਸਮਝਦਾ ਰੁਝਾਨ ਆਉਣੇ ਸ਼ੁਰੂ ਹੋ ਜਾਣ, ਤਾਂ ਉਹਦੇ 'ਚ ਇੱਕ ਥੋੜ੍ਹੀ ਬਹੁਤੀ ਕਿਤੇ ਨਾ ਕਿਤੇ ਆਪਰੇਸ਼ਨ ਦੀ ਲੋੜ ਹੁੰਦੀ ਆ। ਜਿਹੜੇ ਅੰਗ ਸਾਡੇ ਕੋਈ ਮਾੜੇ ਹੋ ਗਏ, ਅਸੀਂ ਡਾਕਟਰ ਨੂੰ ਕਹੀਏ ਕਿ ਮੈਡੀਸਨ ਦੇ ਦੇ ਕੇ ਠੀਕ ਕਰ ਲਓ, ਨਹੀਂ ਹੋਣ ਵਾਲੇ, ਉਹ ਆਪਰੇਟ ਕਰ ਦੇਣੇ ਚਾਹੀਦੇ ਆ। ਕਿਤੇ ਨਾ ਕਿਤੇ ਮੈਂ ਸਮਝ ਅੱਜ ਪਾਰਟੀ ਦੇ ਵਿੱਚ ਆਪਰੇਸ਼ਨ ਦੀ ਵੀ ਲੋੜ ਹੋਈ ਹੋਈ ਆ। ਲੇਕਿਨ ਇਹ ਜਿਹੜੀ ਡਿਊਟੀ ਹੈ ਸਾਡੀ, ਜਾਂ ਤਾਂ ਅਨੁਸ਼ਾਸਨੀ ਕਮੇਟੀ ਦੀ ਆ ਜਾਂ ਪਾਰਟੀ ਪ੍ਰਧਾਨ ਸਾਹਿਬ ਦੀ ਆ, ਮੈਂ ਕਹਿ ਨਹੀਂ ਸਕਦਾ ਇਹਦੇ ਬਾਰੇ ਪਬਲਿਕ ਡੋਮੇਨ ਦੇ ਉੱਤੇ ਆ ਕੇ, ਬਟ ਜੇ ਇੱਦਾਂ ਦੀਆਂ ਗੱਲਾਂ ਜ਼ਿਆਦਾ ਆਉਣ ਤਾਂ ਮੈਂ ਸਮਝਦਾ ਆਪਰੇਸ਼ਨ is must.
ਸੋ ਬਿਜਲੀ ਦੀ ਗੱਲ ਕਰੀਏ, ਬਿਜਲੀ ਦਾ ਮੁੱਦਾ ਫਿਲਹਾਲ ਬੜਾ ਭਖਿਆ ਹੋਇਆ ਪੰਜਾਬ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਕਈ ਲੋਕ ਕਹਿੰਦੇ ਨੇ ਕਿ ਨਾ ਬਿਜਲੀ ਦੀ ਜ਼ਿਆਦਾ ਦਿੱਕਤ ਨਹੀਂ ਆਈ ਤੇ ਬੜੇ ਸਾਰੇ ਫਲਾਈਓਵਰਸ ਦੇ ਪ੍ਰੋਜੈਕਟ ਵੀ ਆਏ, ਲੋਕ ਪਸੰਦ ਵੀ ਕਰ ਰਹੇ ਨੇ, ਫਿਰ ਵੀ ਲੋਕ ਵੋਟ ਨਹੀਂ ਪਾ ਰਹੇ। ਇਸ ਦੇ ਪਿੱਛੇ ਕੀ ਲੱਗ ਕੀ ਰਿਹਾ ਕਿ ਕੀ ਵਜ੍ਹਾ ਹੋ ਸਕਦੀ, ਕਿ ਕਿੱਥੇ ਜੋ ਹੈ ਪਾਰਟੀ ਮਾਰ ਖਾ?
ਹੁਣ ਦੇਖੋ, ਤੁਸੀਂ ਇੱਥੇ ਇੱਕ ਗੱਲ ਸਮਝੋ, ਬਾਏ ਐਂਡ ਲਾਰਜ ਪੂਰੇ ਪੰਜਾਬ ਦੇ ਵਿੱਚ, ਚਾਹੇ ਤੁਸੀਂ ਪਿੰਡਾਂ 'ਚ ਚੱਲ ਜਾਓ, ਚਾਹੇ ਸ਼ਹਿਰਾਂ 'ਚ, ਕਸਬਿਆਂ 'ਚ, ਇੱਕ ਗੱਲ ਹਰ ਵਿਅਕਤੀ ਕਹਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ, ਇੱਕ ਜਥੇਦਾਰ ਦੀ ਓਨੀ ਤਾਕਤ ਹੁੰਦੀ ਸੀ ਜਿੰਨੀ ਅੱਜ ਦੇ ਮੌਜੂਦਾ ਕਿਸੇ ਸ਼ਾਇਦ ਐਮ ਐਲ ਏ ਜਾਂ ਮੰਤਰੀ ਦੀ ਨਹੀਂ ਹੋਣੀ। ਸਰਕਾਰੇ ਦਰਬਾਰੇ ਅਫਸਰ ਸਾਹਿਬਾਨ ਕੰਮ ਕਰਦੇ ਸੀ ਔਰ ਉਹ ਵੀ ਇੱਕ ਡਿਊਟੀ ਸਮਝਦੇ ਸੀ ਆਪਣੀ, ਇੱਕ ਤਾਲਮੇਲ ਬਣ ਕੇ ਕੰਮ ਹੁੰਦਾ ਸੀ। ਚਲੋ ਅਗਰ ਸਰਕਾਰ ਸੀ ਤਾਂ ਅਕਾਲੀ ਦਲ ਦੇ ਸਾਡੇ ਨੁਮਾਇੰਦਿਆਂ ਨੂੰ ਥੋੜ੍ਹਾ ਬਹੁਤ ਐਜ ਵੀ ਕਿਤੇ ਨਾ ਕਿਤੇ ਮਿਲਦਾ ਸੀ, ਫਿਰ ਕੰਮ ਚੰਗੇ ਹੁੰਦੇ ਸੀਗੇ। ਅਤੇ ਪਾਵਰ ਸਰਪਲਸ ਸੂਬਾ ਬਣਾਇਆ, ਹਿੰਦੁਸਤਾਨ 'ਚ ਪਹਿਲੀ ਸਟੇਟ ਬਣੀ ਪੰਜਾਬ ਜਿੱਥੇ ਬਿਜਲੀ ਸਾਡੇ ਕੋਲ ਸਰਪਲਸ ਆ ਗਈ ਸੀ। ਸੜਕਾਂ ਫਲਾਈਓਵਰ ਬਣੇ, ਕੰਮ ਵਧੀਆ ਹੋਏ, ਇਹ ਗੱਲ ਹਰ ਵਿਅਕਤੀ ਕਹਿ ਰਿਹਾ। That means ਕਿਤੇ ਨਾ ਕਿਤੇ ਅਸੀਂ ਪਰਸੈਪਸ਼ਨ ਜਿਹੜੀ ਸਾਡੇ ਖਿਲਾਫ ਬਣੀ, ਉਹ ਚਾਹੇ ਬੇਅਦਬੀ ਦੇ ਕੇਸਾਂ ਕਰਕੇ ਬਣੀ, ਚਾਹੇ ਬਹਿਬਲ ਬਹਿਬਲ ਕਲਾਂ ਗੋਲੀਕਾਂਡ ਕਰਕੇ ਬਣੀ, ਜਾਂ ਸਾਡੇ ਆ ਪਾਰਟੀ ਦੇ ਧੜੇਬਾਜ਼ੀ ਕਰਕੇ ਬਣੀ, ਉਹ ਪਰਸੈਪਸ਼ਨ ਨੂੰ ਸੋਸ਼ਲ ਮੀਡੀਆ ਦੇ ਵਿੱਚ ਅਸੀਂ ਪ੍ਰੋਪਰ ਤਰੀਕੇ ਦੇ ਨਾਲ ਮੈਂ ਸਮਝਦਾ ਕਿ ਅਗਰ ਹੈਂਡਲ ਨਹੀਂ ਕਰ ਪਾਏ ਤਾਂ ਇਹ ਗੱਲਾਂ ਹੋਈਆਂ। ਪਰ ਮੈਂ ਨਾਲ ਨਾਲ ਇੱਕ ਗੱਲ ਹੋਰ ਕਹਿ ਦੇਵਾਂ, ਹੁਣ ਅਸੀਂ ਗਲੀਆਂ ਬਾਜ਼ਾਰਾਂ 'ਚ ਵੋਟ ਮੰਗਣ ਲਈ ਗਏ ਹਾਂ ਤਾਂ ਪਬਲਿਕ ਦਾ ਜਿਹੜਾ ਵਿਊ ਸੀਗਾ ਵੋਟਰ ਦਾ, ਉਹ ਇੱਕ ਗੱਲ ਬੜੀ ਕਲੀਅਰ ਕਹਿੰਦਾ ਸੀਗਾ ਕਿ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਹੀ ਆ।
That means ਇਹ ਜਿਹੜੀ ਵੋਟ ਸੀਗੀ, ਮੈਂ ਦੁਬਾਰਾ ਕਹਾਂ, ਇਹ ਕਿਉਂਕਿ ਨੈਸ਼ਨਲ ਲੈਵਲ ਦੀ ਸੀ, ਇਹ ਪ੍ਰੋ ਮੋਦੀ ਔਰ ਅਗੇਂਸਟ ਮੋਦੀ ਮੋਦੀ ਸੀਗੀ, ਲੇਕਿਨ ਅਗਲੀ ਜਿਹੜੀ ਇਲੈਕਸ਼ਨ ਆ ਉਹ 'ਚ ਅਕਾਲੀ ਦਲ ਆਪਣਾ ਬੜਾ ਵਧੀਆ, ਮੈਂ ਸਮਝਦਾ, ਗ੍ਰਾਫ ਦੁਬਾਰਾ ਰਿਕਵਰ ਕਰੂਗਾ ਵਿਧਾਨ ਸਭਾ ਚੋਣਾਂ 'ਚ।
ਵਿਧਾਨ ਸਭਾ ਚੋਣਾਂ ਦੀ ਗੱਲ। ਸੋ ਮਤਲਬ ਕਿ ਅਗਰ ਲੋਕਾਂ ਦੀ ਗੱਲ ਕਰੀਏ, ਜਿਸ ਤਰ੍ਹਾਂ ਵੋਟ ਸ਼ੇਅਰ ਕਾਫੀ ਘੱਟ ਹੋਇਆ, ਰਣਜੀਤ ਸਿੰਘ ਢਿੱਲੋਂ ਜੋ ਲੁਧਿਆਣਾ ਤੋਂ ਕੈਂਡੀਡੇਟ ਸੀਟ ਲਈ ਖੜੇ ਸਨ, ਉਹ ਬੜੇ ਨਿਰਾਸ਼ ਹੋਏ। ਉਹਨਾਂ ਨੇ Facebook ਤੇ ਲਾਈਵ ਹੋ ਕੇ ਵੀ ਕਿਹਾ ਕਿ ਰਾਜਨੀਤੀ ਛੱਡਣ ਦੀ ਵੀ ਗੱਲ ਕੀ, ਕਾਫੀ ਨਿਰਾਸ਼ਾਜਨਕ ਉਹਨਾਂ ਨੂੰ ਮਹਿਸੂਸ ਹੋਇਆ।
ਦੇਖੋ, ਚਲੋ ਰਾਜਨੀਤੀ ਆ, ਨੀਤੀਗਤ ਬਿਆਨ ਆ। ਅਗਰ ਇਹ ਬਿਆਨ ਰਣਜੀਤ ਸਿੰਘ ਢਿੱਲੋਂ ਨੇ ਦੇਣਾ ਸੀਗਾ, ਉਹ ਇਲੈਕਸ਼ਨ ਰਿਜ਼ਲਟ ਤੋਂ ਬਾਅਦ ਦਿੰਦੇ। ਬਿਫੋਰ ਇਲੈਕਸ਼ਨ, ਪੋਲਿੰਗ ਤੋਂ ਪਹਿਲਾਂ ਇਹ ਗੱਲ ਕਹਿਣੀ ਕਿਤੇ ਨਾ ਕਿਤੇ ਉਹ ਨੈਗੇਟਿਵ ਜਾਂਦੀ ਆ। ਐਡੀ ਜਲਦੀ ਕੈਂਡੀਡੇਟ ਨੂੰ ਨਹੀਂ ਕਹਿਣੀ ਚਾਹੀਦੀ ਸੀ ਇਹ ਗੱਲ। ਇਹ ਠੀਕ ਆ ਕਿ ਅਸੀਂ ਇਲੈਕਸ਼ਨ ਲੜ ਰਹੇ ਹਾਂ, ਲੋਕਾਂ ਨੇ ਮੈਂਡੇਟ ਦੇਣਾ, ਉਹਨਾਂ ਦੀ ਮਰਜ਼ੀ ਆ ਕਿੱਦਾਂ ਦਾ ਦਿੰਦੇ ਆ। ਸਾਡੇ ਵੱਲੋਂ ਮਿਹਨਤ ਵੀ ਕੀਤੀ ਗਈ ਆ। ਸਰਦਾਰ ਰਣਜੀਤ ਸਿੰਘ ਢਿੱਲੋਂ ਜਾਤੀ ਤੌਰ ਤੇ ਸ਼ਰੀਫ ਆਦਮੀ ਆ, ਇਮਾਨਦਾਰ ਨੇ, ਪਰ ਜੇ ਅਸੀਂ ਬੂਥ ਲੈਵਲ ਤੇ ਗੱਲ ਕਰੀਏ ਤਾਂ ਅਸੀਂ ਸਾਰੇ ਹੀ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਾਹਿਬਾਨ ਆ, ਵਰਕਰ ਸਾਹਿਬਾਨ ਆ, ਵੱਡੇ ਅਹੁਦੇਦਾਰ ਆ, ਉਹ ਸਾਰੇ ਹੀ ਫੇਲ ਹੋਏ ਨੇ। ਇਹ ਗੱਲ ਸੱਚ ਹੈ। ਇਹਦਾ ਮਤਲਬ ਇਹ ਹੈ ਕਿ ਜਿਸ ਲੈਵਲ ਤੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਲੋਕਾਂ ਨੂੰ ਜੋੜਨ ਲਈ ਮਿਹਨਤ ਕਰ ਰਹੇ ਆ, ਤਾਂ ਨੀਚੇ ਅਸੀਂ ਵਰਕਰਾਂ ਨੇ ਕੀਤੀ ਨਹੀਂ, ਆਗੂਆਂ ਨੇ ਕੀਤੀ ਨਹੀਂ। ਹਾਂ, ਇੱਕ ਫੈਕਟਰ ਹੋਰ ਬੜਾ ਨੁਕਸਾਨਦਾਇਕ ਰਿਹਾ, ਸਾਡੇ ਧੜੇਬਾਜ਼ੀ ਹਲੇ ਵੀ ਖਤਮ ਨਹੀਂ ਹੋ ਰਹੀ। ਮੈਨੂੰ ਹਲਕਾ ਇੰਚਾਰਜ ਆਤਮਨਗਰ ਬਣਾਇਆ ਗਿਆ ਤਾਂ ਧੜੇਬਾਜ਼ੀ ਇਸ ਕਦਰ ਹਾਵੀ ਰਹੀ ਕਿ ਮੇਰੇ ਹਲਕੇ ਦੀ ਵੀ ਡਿਵੀਜ਼ਨ ਕਰਨੀ ਪਈ ਪਾਰਟੀ ਪ੍ਰਧਾਨ ਨੂੰ, ਕਿਉਂਕਿ ਮੈਨੂੰ ਪਤਾ ਜੇ ਅਗਰ ਡਿਵੀਜ਼ਨ ਕਰਨੀ ਪਈ ਤਾਂ ਉਹ that means ਉਹਨਾਂ ਲੀਡਰ ਸਾਹਿਬਾਨ ਨੇ ਜਾ ਕੇ ਪਾਰਟੀ ਪ੍ਰਧਾਨ ਨੂੰ ਪ੍ਰੈਸ਼ਰਾਈਜ਼ ਕੀਤਾ ਹੋਊਗਾ ਨਾ ਕਿ ਅਸੀਂ ਉਹਦੇ ਅਧੀਨ ਨਹੀਂ ਚੱਲਣਾ, ਉਹਦੇ ਅਧੀਨ ਨਹੀਂ ਚੱਲਣਾ, ਜਦ ਕਿ ਚਾਹੀਦਾ ਸੀ ਯੂਨਿਟੀ ਬਣਾ ਕੇ ਸਾਰੇ ਚੱਲਦੇ। ਉਹ ਜਿਹੜੀ ਇਸ ਤਰੀਕੇ ਦੀ ਧੜੇਬੰਦੀ ਆ ਨਾ, ਉਹ ਇੱਕ ਕਾਰਨ ਬਣਿਆ, ਮੈਂ ਸਮਝਦਾ ਵੱਡਾ ਕਾਰਨ ਬਣਿਆ ਉਹ, ਜਿਹਦੇ ਨਾਲ ਲੋਕਾਂ ਦੇ ਵਿੱਚ ਇਹ ਗੱਲ ਗਈ ਕਿ ਲੀਡਰ ਤਾਂ ਆਪ ਹੀ ਇਕਜੁੱਟ ਨਹੀਂ ਹੈਗੇ। ਪਾਰਟੀ ਮੀਟਿੰਗਸ ਲਈਆਂ, ਇੱਕ ਲੀਡਰ ਆਪਣੀ ਮੀਟਿੰਗ ਅਲੱਗ ਲੈ ਰਿਹਾ, ਦੂਸਰੇ ਨੂੰ ਬੁਲਾ ਨਹੀਂ ਰਿਹਾ। ਇਹ ਇਹ ਚੀਜ਼ ਨੁਕਸਾਨਦਾਇਕ ਹੋਈ ਆ। ਸਾਡੇ ਮੁਕਾਬਲੇ ਚਾਹੇ ਤਿੰਨੋਂ ਹੀ ਪਾਰਟੀਆਂ ਅਸੀਂ ਕਹੀਏ, ਉਹਨਾਂ ਨੇ ਯੂਨਿਟੀ ਦਿਖਾਈ ਹੈ, ਉਹ ਇਕੱਠੇ ਹੋ ਕੇ ਚੱਲ ਪਏ ਆ। ਅਕਾਲੀ ਦਲ ਦੇ ਸਾਡੇ ਦੂਸਰੀ, ਤੀਸਰੀ, ਚੌਥੀ ਕਤਾਰ ਦੇ ਸਾਡੇ ਆਗੂ ਸਾਹਿਬਾਨ ਨੂੰ ਇਹ ਸਿੱਖਿਆ ਲੈਣ ਦੀ ਲੋੜ ਹੈ ਕਿ ਅਸੀਂ ਅਗਰ ਜਿਸ ਪਾਰਟੀ ਨੇ ਸਾਨੂੰ ਸਾਰਾ ਕੁਝ ਦਿੱਤਾ, ਐਡਾ ਮਾਣ ਤਾਣ ਦਿੱਤਾ, ਉਸ ਪਾਰਟੀ ਦੇ ਪ੍ਰਤੀ ਅਸੀਂ ਆਪਣੀ ਨਿਸ਼ਠਾ ਔਰ ਜ਼ਿੰਮੇਵਾਰੀ ਦਿਖਾਈਏ, ਧੜੇਬਾਜ਼ੀਆਂ ਬਾਅਦ 'ਚ ਕਰੀਏ, ਜਦੋਂ ਟਿਕਟ ਮਿਲ ਗਈ ਫਿਰ ਅਸੀਂ ਇੱਕ ਯੂਨਿਟ ਬਣ ਕੇ ਮਿਹਨਤ ਕਰੀਏ ਤਾਂ ਸ਼ਾਇਦ ਰਿਜ਼ਲਟ ਬਿਹਤਰ ਹੋ ਸਕਦਾ।
ਸੋ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਜ਼ਰੂਰਤ ਹੈ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ ਨੂੰ ਬੁਲਾ ਕੇ ਇੱਕ ਮੀਟਿੰਗ ਬਿਠਾਉਣ ਦੀ। ਅਗਰ ਗੱਲ ਕਰੀਏ ਕਿ ਛੋਟੇ ਲੈਵਲ ਤੇ ਲੈ ਕੇ ਵੱਡੇ ਲੈਵਲ ਤੱਕ ਬਹੁਤ ਜ਼ਰੂਰੀ ਆਪਸ ਦੇ ਵਿੱਚ ਯੂਨਿਟੀ
ਮੈਂ ਤਾਂ ਪਹਿਲਾਂ ਕਿਹਾ ਜੀ, ਮੈਡੀਸਨ ਨਾਲ ਟਰੀਟਮੈਂਟ ਦੇਣ ਵਾਲੇ ਕੰਮ ਤੋਂ ਅੱਗੇ ਨਿਕਲ ਗਿਆ ਕੰਮ, ਆਪਰੇਸ਼ਨ ਦੀ ਲੋੜ ਹੈ ਔਰ ਮੇਜਰ ਆਪਰੇਸ਼ਨ ਕਰਨੇ ਪੈਣਗੇ ਔਰ ਕਰਨੇ ਚਾਹੀਦੇ ਆ ਸਤਾਈ ਤੋਂ ਪਹਿਲਾਂ ਪਹਿਲਾਂ।
ਤੇ ਹੋਏਗਾ ਇਸ ਦਾ ਹੱਲ? ਲੱਗਦਾ ਹੈ ਕਿ ਪਾਰਟੀ ਜੋ ਹੈ ਫਿਰ ਮੁੜ ਸੱਤਾ ਦੇ ਵਿੱਚ ਆਏਗੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ?
ਦੇਖੋ, ਮੁੜ ਸੱਤਾ 'ਚ ਤਾਂ ਪਾਰਟੀ ਜ਼ਰੂਰ ਆਊਗੀ, ਇਹ ਤਾਂ ਸ਼ੋਰ ਹੈ, ਕਿਉਂਕਿ ਪੰਜਾਬ ਦੀ ਔਰ ਖੇਤਰੀ ਪਾਰਟੀਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇੱਕ ਵੱਡਾ ਨਾਂ ਆ ਔਰ ਕੁਰਬਾਨੀਆਂ ਨਾਲ ਬਣੀ ਹੋਈ ਪਾਰਟੀ ਆ। ਜਿਹੜੇ ਸਾਡੇ ਸੱਜਣ ਦੂਸਰੀਆਂ ਪਾਰਟੀ 'ਚ ਵੀ ਚਲੇ ਗਏ ਆ, ਉਹ ਵੀ ਚਾਹੇ ਕੋਈ ਬਹਾਨਾ ਬਣਾ ਕੇ ਕਹਿੰਦੇ ਆ ਵੀ ਏ ਬੀ ਸੀ ਡੀ ਕਹਿ ਲੈਣ, ਲੇਕਿਨ ਉਹ ਕਹਿੰਦੇ ਕਿ ਰਹਿਣਾ ਅਕਾਲੀ ਦਲ ਚਾਹੁੰਦੇ। ਇਸ ਕਰਕੇ ਸੱਤਾ ਵਿੱਚ ਅਕਾਲੀ ਦਲ ਜ਼ਰੂਰ ਆਏਗਾ, ਪਰ ਇਹ ਜੋ ਆਪਰੇਸ਼ਨ ਕਰਨੇ ਆ ਪਾਰਟੀ ਪ੍ਰਧਾਨ ਸਾਹਿਬ ਔਰ ਜਿਹੜੀ ਸਾਡੀ ਅਨੁਸ਼ਾਸਨੀ ਕਮੇਟੀ ਆ, ਇਹ ਉਹਨਾਂ ਦਾ ਅਧਿਕਾਰ ਖੇਤਰ ਹੈ।
ਸੋ ਬਿਲਕੁਲ ਇਹ ਸਨ ਸਾਡੇ ਨਾਲ ਜਗਬੀਰ ਸਿੰਘ ਸੋਖੀ ਸ਼੍ਰੋਮਣੀ ਅਕਾਲੀ ਦਲ ਤੋਂ, ਜਿਨ੍ਹਾਂ ਨੇ ਅ, ਕਿਹਾ ਕਿ ਬਹੁਤ ਜ਼ਰੂਰੀ ਹੈ ਪਾਰਟੀ ਦੇ ਵਿੱਚ ਏਕਤਾ ਹੋਣੀ, ਜੋ ਕਿ ਜ਼ਰੂਰ ਜੋ ਹੈ ਇੱਕ ਦਿਨ ਅ, ਜੋ ਹੈ ਪ੍ਰੋਪਰ ਤਰੀਕੇ ਨਾਲ ਕੀਤੀ ਜਾਏਗੀ, ਤਾਂ ਕਿ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਸ ਤੋਂ ਪਹਿਲਾਂ ਜੋ ਹੈ ਪਾਰਟੀ ਦੇ ਵਿੱਚ ਯੂਨਿਟੀ ਛੋਟੇ ਤੋਂ ਲੈ ਕੇ ਵੱਡੇ ਲੈਵਲ ਤੱਕ ਹਰ ਇੱਕ ਦੇ ਵਿੱਚ ਬਣੇ ਤੇ ਸੱਤਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇੱਕ ਵਾਰ ਫਿਰ ਦੋ ਹਜ਼ਾਰ ਸਤਾਈ ਇਲੈਕਸ਼ਨਸ ਦੇ ਵਿੱਚ ਜ਼ਰੂਰ ਆਏਗੀ। ਕੈਮਰਾਮੈਨ ਨੀਲਕਮਲ ਮੋਨੂ ਦੇ ਨਾਲ ਸਾਕਸ਼ੀ ਸ਼ਰਮਾ, the summer news.